ਐਮਐਲਏ ਸਾਹਿਬ, ਐਮਐਲਏ ਸਾਹਿਬ ਦੇਖਿਓ ਜੀ। ਐਮਐਲਏ ਸਾਹਿਬ ਮਾੜਾ ਜਿਹਾ ਦੇਖਿਓ ਜੀ। ਐਮਐਲਏ ਸਾਹਿਬ, ਐਮਐਲਏ ਸਾਹਿਬ ਮਾੜਾ ਦੇਖਿਓ ਜੀ।
ਕਹਿੰਦੇ ਮੈਂ ਬੋਲਣਾ ਨਹੀਂਗਾ, ਮੈਂ ਬੋਲਣ 'ਚ ਨਹੀਂ ਵਿਸ਼ਵਾਸ ਰੱਖਦਾ। ਮੈਂ ਜਾ ਕੇ ਹਲਕੇ ਦੇ ਮੁੱਦੇ ਚੱਕਣੇ ਆ ਤੇ ਹਲਕੇ ਦੀਆਂ ਸਮੱਸਿਆਵਾਂ ਚੱਕਣੀਆਂ। ਪਹਿਲੇ ਲੋਕ ਬੋਲਦੇ ਰਹੇ ਹੋਣਗੇ, ਲੇਕਿਨ ਮੈਂ ਤੁਹਾਡੇ ਹਲਕੇ ਦੇ ਮੁੱਦੇ ਚੱਕਣੇ ਆ ਬਹੁਤ ਹੀ ਵਧੀਆ ਸੋਚ ਦੇ ਨਾਲ।
ਇੱਕ ਧਾਗਾ ਹੁੰਦਾ ਜਿਹੜਾ ਕਦੇ ਨਜ਼ਰ ਨਹੀਂ ਆਉਂਦਾ, ਤੇ ਸਾਡੇ ਸਾਰੇ ਵਲੰਟੀਅਰ ਉਹ ਧਾਗਾ ਇਹਨਾਂ ਨੇ ਬੰਨ੍ਹ ਕੇ ਰੱਖਿਆ। ਮੇਰੀ ਗੁਜ਼ਾਰਿਸ਼ ਇਹੀ ਆ ਕਿ ਇਹਨਾਂ ਵਲੰਟੀਅਰਾਂ ਦਾ ਬਾਈ ਜੀ।
ਵੱਡੀ ਭੈਣ ਜਸਕੀਰਤ ਕੌਰ ਮਾਨ, ਸਾਡੇ ਜ਼ਿਲ੍ਹਾ ਸੈਕਟਰੀ ਸਰਦਾਰ ਪਿਆਰਾ ਸਿੰਘ ਬਦਨੀ ਜੀ, ਸਾਡੇ ਮੇਰੇ ਵੀਰ ਦੀਪਕ ਅਰੋੜਾ ਜੀ, ਚੇਅਰਮੈਨ ਇੰਪਰੂਵਮੈਂਟ ਟਰਸਟ, ਸਾਡੇ ਮੇਅਰ ਸਾਹਿਬ ਬਲਜੀਤ ਸਿੰਘ ਚੰਨੀ ਜੀ, ਜਿਹੜੇ ਪੂਰੇ ਪੰਜਾਬ ਦੇ ਸਾਡੇ ਪਹਿਲੇ ਮੇਅਰ ਬਣੇ ਆਮ ਆਦਮੀ ਪਾਰਟੀ ਦੇ, ਔਰ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਅੰਕਲ ਜੀ ਸਰਦਾਰ ਹਰਜਿੰਦਰ ਸਿੰਘ ਰੋਡੇ ਜੀ, ਮੇਰੀਆਂ ਸਾਰੀਆਂ ਭੈਣਾਂ, ਸਾਡੇ ਸਾਰੇ ਐਮਸੀ ਸਾਹਿਬਾਨ, ਸਾਡੇ ਡਿਪਟੀ ਮੇਅਰ ਸਾਹਿਬਾਨ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਨਰੇਸ਼ ਚਾਵਲਾ ਜੀ, ਅਜੇ ਸ਼ਰਮਾ ਜੀ, ਸਾਡੇ ਕੈਂਟਰ ਯੂਨੀਅਨ ਦੇ ਪ੍ਰਧਾਨ, ਸਾਡੇ ਟਰੱਕ ਯੂਨੀਅਨ ਦੇ ਪ੍ਰਧਾਨ ਤੇ ਸਾਰੀ ਟੀਮ ਤੇ ਸਾਡੇ ਸਾਰੇ ਬਲਾਕ ਇੰਚਾਰਜ, ਮੇਰੇ ਵੀਰ ਜਿਹੜੇ ਇੱਥੇ ਪਹੁੰਚੇ ਆ ਬਹੁਤ ਵੱਡੀ ਗਿਣਤੀ 'ਚ, ਮੇਰੀਆਂ ਭੈਣਾਂ, ਸਾਡੇ ਸਟੇਟ ਦੇ ਸੈਕਟਰੀ ਮੈਡਮ ਕਮਲਜੀਤ ਕੌਰ ਜੀ, ਰਿੰਪੀ ਗਰੇਵਾਲ ਜੀ ਤੇ ਮੇਰੀਆਂ ਹੋਰ ਭੈਣਾਂ ਵੀ ਇੱਥੇ ਪਹੁੰਚੀਆਂ ਨੇ, ਸਾਡੇ ਦਰਸ਼ਨ ਕੌਰ ਭੈਣ ਜੀ। ਸੋ ਮੈਂ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਔਰ ਅਨਮੋਲ ਵੀਰ ਜੀ ਦੇ ਨਾਲ ਜਿਹੜੇ ਉਹਨਾਂ ਦੀ ਟੀਮ ਆਈ ਹੈ, ਉਹਨਾਂ ਦਾ ਵੀ welcome ਹੈ ਜੀ। ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਮੋਗੇ ਦੀ ਧਰਤੀ ਤੇ ਪਹੁੰਚੇ ਹੋ।
ਗੱਲ ਹੋਊਗੀ ਤੁਹਾਡੀ ਤਾਂ ਫਰੀਦਕੋਟ ਹਲਕੇ ਦੀ ਗੱਲ ਹੋਊਗੀ, ਮੋਗਾ ਹਲਕੇ ਦੀ ਗੱਲ ਹੋਊਗੀ, ਤਾਂ ਸਾਡਾ ਵੀ ਮਾਣ ਸਨਮਾਨ ਜਿਹੜਾ ਉਹ ਵਧੂਗਾ। ਪਿਛਲੇ ਸਮੇਂ ਦੇ ਵਿੱਚ ਸਾਡੇ ਮਾਨਯੋਗ ਐਮਐਲਏ ਸਾਹਿਬ ਦੀ ਅਗਵਾਈ ਨੂੰ ਕਬੂਲਦੇ ਹੋਇਆਂ ਜੋ ਮੋਗਾ ਕਾਰਪੋਰੇਸ਼ਨ ਹੈ, ਜਿਸ ਦੇ 50 ਕੌਂਸਲਰ ਨੇ, ਸਾਡੇ ਕੋਲੇ ਆਮ ਆਦਮੀ ਪਾਰਟੀ ਕੋਲ ਸਿਰਫ 4 ਕੌਂਸਲਰ ਸੀ, ਪਰ ਉਹਨਾਂ ਨੇ ਇਹਨਾਂ ਦੇ ਵਿਕਾਸ, ਇਹਨਾਂ ਦੇ ਸੁਭਾਅ ਔਰ ਇਹਨਾਂ ਦੀ ਲੀਡਰੀ ਨੂੰ ਜੋ ਮਾਨ ਸਨਮਾਨ ਦਿੰਦੇ ਹੋਏ ਬਿਨਾਂ ਕਿਸੇ ਵੈਰ ਵਿਰੋਧ।
ਬੂਰ ਪਿਆ ਅੰਬੀਆਂ ਨੂੰ ਮਾਏ, ਵਿੱਚ ਖੇਤੀ ਕਣਕਾਂ ਪੱਕੀਆਂ, ਅੱਗ ਤੇ ਭਾਂਬੜ ਵਰਗੀਆਂ ਧੀਆਂ, ਨੀ ਤੂੰ ਸਾਂਭ ਬੁੱਕਲ ਵਿੱਚ ਰੱਖੀਆਂ। ਗਿਣਵੇਂ ਦਿਨਾਂ ਦੀਆਂ ਸਾਂਝਾਂ ਵੇ ਬਾਦਲ, ਅਸੀਂ ਸਿਦਕਾਂ ਨਾਲ ਨਿਭਾਈਆਂ। ਕੂੰਜਾਂ ਵਾਂਗ ਪਰਾਉਣੀਆਂ ਧੀਆਂ ਵੇ ਤੇਰੇ ਵਿਹੜੇ ਦੋ ਦਿਨ ਆਈਆਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ।
ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜ੍ਹਾ ਡਾਹਵਾਂ, ਚਿੜੀਆਂ ਦੀ ਚੀਚੀਣੀ, ਤੋਤਿਆਂ ਦੀ ਟੁਕਣੀ, ਦਿਲ
ਦੂਸਰੀ ਇਹ ਗੱਲ ਹੈ, ਇਹ ਇਕੱਲੇ ਲੋਕ ਸਭਾ ਦੇ ਮੈਂਬਰ ਨਹੀਂ, ਇਹ ਆਪਣੇ ਕੋਲੇ ਬਣੇ ਬਣਾਏ ਇੱਕ ਮੁੱਖ ਮੰਤਰੀ ਨੇ, ਕਿਉਂਕਿ ਆਪਣੇ ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਸ਼ੁਰੂ ਤੋਂ ਲੈ ਕੇ ਇਹ ਇੱਕੋ ਕਮਰੇ 'ਚ ਰਹਿੰਦੇ ਰਹੇ ਆ, ਇੱਕੋ ਬੈਂਚ ਤੇ ਪੜ੍ਹਦੇ ਰਹੇ ਆ।
ਜਿਹੜੇ ਕਾਰਜ ਆਰੰਭੇ ਜਾ ਰਹੇ ਹਨ। ਮੈਂ ਧੰਨਵਾਦ ਕਰਦਾ ਸਾਡੇ ਵੀਰ ਅਨਮੋਲ ਜੀ ਦਾ ਤੇ ਜਿਹੜੇ ਕਿ ਅੱਜ ਇੱਥੇ ਮੋਗਾ ਪਹੁੰਚੇ, ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਅਸੀਂ। ਤੇ ਜਿਹੜੇ ਕਿ ਆਮ ਘਰਾਣਿਆਂ ਦੇ ਤੁਹਾਡੇ ਵਰਗੇ ਵੀਰ ਆ ਤੇ ਉਹਦੇ ਵਿੱਚੋਂ ਮੈਂ ਵੀ ਇੱਕ ਹਾਂ, ਜਿਹੜਾ ਕਿ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਨੇ, ਮਾਨਯੋਗ ਐਮਐਲਏ ਸਾਹਿਬ ਜੀ ਨੇ, ਜਿਹੜੇ ਕਿ ਤੁਹਾਡੇ ਵੀਰ ਨੂੰ ਇੱਕ ਪਹਿਲਾ ਮੇਅਰ ਚੁਣਿਆ ਸੀ ਤੇ ਕਦੇ ਵੀ ਇਹਨਾਂ ਦਾ ਸ਼ਹਿਰ ਅਸੀਂ ਨੀਵਾਂ ਨਹੀਂ ਹੋਣ ਦੇਵਾਂਗੇ।
ਜਾਣਦੀ ਹਾਂ। ਸਭ ਤੋਂ ਵੱਧ ਖੁਸ਼ੀ ਸਾਨੂੰ ਇਸ ਗੱਲ ਦੀ ਹੋਈ ਕਿ ਫਰੀਦਕੋਟ ਤੋਂ ਜਿਹੜੇ ਸਾਡੇ ਕੈਂਡੀਡੇਟ ਦਿੱਤੇ ਨੇ ਕਰਮਜੀਤ ਅਨਮੋਲ ਬਾਈ ਜੀ, ਜਿਹੋ ਜਿਹਾ ਬਾਈ ਦਾ ਨਾਂ ਹੈ ਉਹੋ ਜਿਹੇ ਅਨਮੋਲ ਰਤਨ ਹੀ ਬਾਈ ਹੈਗੇ ਨੇ। ਜੇ ਤੁਸੀਂ ਇਹਨਾਂ ਦੀ ਗਲੀ ਦੇ ਵਿੱਚ ਜਾ ਕੇ ਪੁੱਛੋਗੇ, ਦੋਸਤਾਂ ਮਿੱਤਰਾਂ ਨਾਲ ਜਾ ਕੇ ਪੁੱਛੋਗੇ, ਕਿਸੇ ਜਿੰਨਾਂ ਨਾਲ ਵੀ, ਜਿਵੇਂ ਆਰਟਿਸਟ ਤਾਂ ਇਹ ਹੈਗੀ ਹੈ, ਆਰਟਿਸਟ ਤੋਂ ਬਿਨਾਂ ਜਿਹੜੀ ਵੀ ਥਾਂ ਤੇ ਮਤਲਬ ਆਰਟਿਸਟਾਂ ਨੂੰ ਵੀ ਪੁੱਛੋਗੇ, ਇਹ ਬਾਈ ਇਹੋ ਜਿਹੇ ਨੇ ਜਿਹੜੇ ਆਪਦੇ ਬੰਦਿਆਂ ਦੇ ਨਾਲ ਖੜਨ ਵਾਲੇ ਨੇ। ਤੁਹਾਨੂੰ ਕਦੇ ਵੀ ਇਹ ਕਦੇ ਵੀ ਪਿੱਠ ਨਹੀਂ ਦਿਖਾ ਕੇ ਜਾਣਗੇ। ਜੇ ਆਪਾਂ ਇਹਨਾਂ ਨੂੰ ਜਿਤਾ ਕੇ ਭੇਜਾਂਗੇ ਤਾਂ ਇਹ ਬੰਦਾ ਨਾਲ ਖੜਨ ਵਾਲਾ, ਇਹਦੀ ਗਰੰਟੀ ਮੈਂ ਲੈਂਦੀ ਆ, ਕਿਉਂਕਿ ਮਾਨ ਸਾਹਿਬ ਨੇ ਇਹਨਾਂ ਬਾਰੇ ਬਹੁਤ ਕੁਝ ਪਹਿਲਾਂ ਵੀ ਦੱਸਦੇ ਰਹੇ, ਫਿਰ ਉਸ ਤੋਂ ਬਾਅਦ ਸਾਡਾ ਵੀ ਇਹਨਾਂ ਦੇ ਨਾਲ ਵਾਹ ਪਿਆ। ਬਾਈ ਨਾਲ ਅਸੀਂ ਬਹੁਤ ਚਿਰ ਦੇ ਜਾਣਦੇ ਆ ਇਹਨਾਂ ਨੂੰ, ਲੋਕਾਂ ਤੋਂ ਸੁਣਦੇ ਆ ਇਹਨਾਂ ਦੀ ਪਿੱਠ ਪਿੱਛੇ ਕਿਹੋ ਜਿਹੀਆਂ ਗੱਲਾਂ ਕਰਦੇ ਨੇ ਲੋਕ। ਸੋ ਜਿਵੇਂ ਸਮਝ ਲਓ ਵੀ ਪਾਰਟੀ ਦੇ ਜਿਵੇਂ ਬਾਈ ਦੀ ਹੁਣ ਬਹੁਤ ਵੀਡੀਓ ਵਾਇਰਲ ਹੋ ਰਹੀ ਹੈ ਵੀ ਕਹਿੰਦੇ ਮੈਂ ਤਾਂ ਇੰਨਾ ਇਮਾਨਦਾਰ ਹਾਂ, ਕੇਜਰੀਵਾਲ ਕਹਿੰਦੇ ਮੈਨੂੰ ਟਿਕਟ ਦੇਣ ਨੂੰ ਫਿਰਦਾ, ਤੇ ਗੱਲ ਸੱਚੀ ਵੀ ਹੈ। ਇਹ ਲੱਭ ਕੇ ਲਿਆਂਦੇ ਨੇ ਬਾਈ ਟਿਕਟ ਵਾਸਤੇ ਵੀ ਇਹੋ ਜਿਹੇ ਬੰਦਿਆਂ ਦੀ ਲੋੜ ਹੈ ਜਿਹੜੇ ਸਮਾਜ 'ਚ ਕੰਮ ਕਰਦੇ ਨੇ। ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਸ਼ਾਇਦ ਮੈਂ ਤੁਹਾਨੂੰ ਨਹੀਂ ਦੱਸ ਸਕੂੰਗੀ, ਪਰ ਬਾਈ ਜੀ ਨੇ ਆਪਦੇ ਪਰਿਵਾਰ ਦੇ ਵਿੱਚ ਵੀ ਇੰਨਾ ਕੁਛ, ਇਕੱਲੇ ਆਪਦੇ ਪਰਿਵਾਰ ਦੇ ਨਹੀਂ, ਆਪਦੇ ਨਾਲ ਦੇ ਸਗੇ ਸੰਬੰਧੀਆਂ ਨੂੰ ਵੀ, ਬੱਚਿਆਂ ਨੂੰ, ਰਿਸ਼ਤੇਦਾਰਾਂ ਨੂੰ ਨਾ ਆਪਦੇ ਬਰਾਬਰ ਖੜਨ ਲਈ ਉਹਨਾਂ ਨੂੰ ਪੜ੍ਹਾ ਲਿਖਾ ਰਹੇ ਨੇ। ਮੈਥੋਂ ਤਾਂ ਇਹ ਗੱਲਾਂ ਦੱਸੀਆਂ ਵੀ ਨਹੀਂ ਜਾਣੀਆਂ, ਮੈਨੂੰ ਕਾਫੀ ਇਮੋਸ਼ਨਲ ਹੋ ਜਾਂਦੀ ਹਾਂ ਜਦੋਂ ਮੈਨੂੰ ਇਹਨਾਂ ਦੀ ਅਸਲੀ ਕਹਾਣੀ ਦਾ ਪਤਾ ਹੈ। ਬੜੇ ਨੀਚੇ ਦੇ ਲੈਵਲ ਤੋਂ ਉੱਠ ਕੇ ਇਹਨਾਂ ਨੇ ਸਟਰਗਲ ਕਰਕੇ, ਕਮਾ ਕੇ, ਆਪਦੀ ਰੋਜ਼ੀ ਰੋਟੀ ਕਮਾ ਕੇ ਆਪਦੇ ਨਾਲ ਭਾਂਜੇ ਭਤੀਜਿਆਂ ਨੂੰ, ਛੋਟੇ ਬੱਚਿਆਂ ਨੂੰ ਵੀ ਇਹ ਨਾਲ ਆਪਦੇ ਬੱਚਿਆਂ ਦੇ ਬਰਾਬਰ ਸਮਝ ਰਹੇ ਆ ਤੇ ਪਾਲ ਪਲੋਸ ਰਹੇ ਆ। ਸੋ ਮੇਰੀ ਤੁਹਾਡੇ ਅੱਗੇ ਇਹੀ ਗੁਜ਼ਾਰਿਸ਼ ਹੈ, ਬੇਨਤੀ ਹੈ ਵੀ ਆਪਾਂ ਕਿਸੇ ਵੀ ਮਨਮੁਟਾਵ ਤੋਂ ਇੱਕ ਦੂਜੇ ਤੋਂ ਉੱਪਰ ਉੱਠ ਕੇ ਆਪਾਂ ਸਾਰੇ ਇਕੱਠੇ ਹੋ ਕੇ ਕੰਮ ਕਰੀਏ, ਕਿਉਂਕਿ ਜੇ ਆਪਣੀ ਪਾਰਟੀ ਹੈ ਤਾਂ ਹੀ ਆਪਣਾ ਵਜੂਦ ਹੈ।
ਸਬਜ਼ੀ ਮੰਡੀ ਦੀ ਤਰਫੋਂ ਸਾਡੇ ਆੜ੍ਹਤੀਏ ਵੀਰ, ਬੋਲੇ ਸੋ ਨਿਹਾਲ। ਸੋ ਸਾਡੇ ਹਲਕਾ ਵਿਧਾਇਕ ਦਵਿੰਦਰਜੀਤ ਸਿੰਘ ਜੀ ਲਾਡੀ ਨੂੰ ਐਮਐਲਏ ਸਾਹਿਬ ਸਰੋਪਾ ਦੇਣਗੇ। ਬੋਲੇ ਸੋ ਨਿਹਾਲ। ਸਾਡੀ ਭੈਣ ਜਸਕੀਰਤ ਮਾਨ ਨੂੰ ਸਰੋਪਾ, ਬੋਲੇ ਸੋ ਨਿਹਾਲ। ਸੋ ਸਾਰੇ ਵੀਰਾਂ
ਤਾਂ ਲੋਕ ਤੁਹਾਨੂੰ ਬਹੁਤ ਜਾਣਦੇ ਨੇ, ਹੁਣ ਪੋਲੀਟੀਸ਼ੀਅਨ ਦੇ ਨਾਮ ਤੇ ਵੀ ਜਾਣਨਗੇ।
ਜੀ।
ਲੋਕ ਸਭਾ ਹਲਕਾ ਫਰੀਦਕੋਟ ਦੀ ਟਿਕਟ ਮਿਲੀ ਹੈ, ਕੀ ਕਹੋਗੇ?
ਬਹੁਤ ਖੁਸ਼ਨਸੀਬ ਹਾਂ ਜੀ ਮੈਂ ਕਿ ਬਾਬਾ ਫਰੀਦ ਜੀ ਦੀ ਧਰਤੀ ਤੋਂ ਟਿਕਟ ਮਿਲੀ ਹੈ ਔਰ ਬੜਾ ਪਿਆਰ, ਮਾਣ, ਸਤਿਕਾਰ ਮਿਲ ਰਿਹਾ ਹੈ ਇਸ ਕਨਸਟੀਚੁਐਂਸੀ 'ਚ।
ਕਿਸ ਤਰ੍ਹਾਂ ਦਾ ਫਰੀਦਕੋਟ ਦੇਖਣਾ ਚਾਹੁੰਦੇ ਹੋ ਸਰ?
ਸਭ ਤੋਂ ਸੋਹਣਾ।
ਕੀ ਕਹੋਗੇ ਫਰੀਦਕੋਟ ਲੋਕ ਸਭਾ ਹਲਕੇ ਦੇ ਲੋਕਾਂ ਨੂੰ?
ਹੈ ਜੀ।
ਫਰੀਦਕੋਟ ਲੋਕ
ਬਸ ਇਹੀ ਹੈ, ਅਪੀਲ ਕਰਦਾ ਕਿ ਮੇਰਾ ਸਾਥ ਦਿਓ ਔਰ ਆਪਾਂ ਆਪਣੇ ਹਲਕੇ ਨੂੰ ਸਭ ਤੋਂ ਸੋਹਣਾ, ਸੁੰਦਰ ਔਰ ਸਭ ਤੋਂ ਵਧੀਆ ਪੜ੍ਹਿਆ ਲਿਖਿਆ ਵੀ ਹਰ ਹਰ ਪੱਖੋਂ, ਸਿਹਤ ਸਹੂਲਤਾਂ ਜਾਂ ਐਜੂਕੇਸ਼ਨ ਪੱਖੋਂ ਸਭ ਤੋਂ ਉੱਪਰ ਲੈ ਕੇ ਜਾਵਾਂ।
ਸਰ, ਮੁੱਦੇ ਕੀ ਕੀ ਨੇ? ਫਰੀਦਕੋਟ ਵਾਸੀਆਂ ਨਾਲ ਤੁਸੀਂ ਗੱਲਬਾਤ ਕੀਤੀ ਹੈ, ਮੁੱਦੇ ਕੀ ਨੇ, ਲੋਕ ਸਭਾ ਜਾ ਕੇ ਚੁੱਕੋਗੇ?
ਦੇਖੋ ਜੀ, ਇਕੱਲੇ ਫਰੀਦਕੋਟ ਦੇ ਨਹੀਂ, ਉੱਥੇ ਤਾਂ ਪੂਰੇ, ਕਿਉਂਕਿ ਜਿਹੜਾ ਐਮਪੀ ਹੁੰਦਾ ਇੱਕ ਪੰਜਾਬ ਤੇ ਸੈਂਟਰ ਦੇ ਇੱਕ ਪੁਲ ਦਾ ਕੰਮ ਕਰਦਾ ਹੈ। ਜਿਹੜੇ ਕਾਫੀ ਮੁੱਦੇ ਨੇ, ਜਿਹੜੇ ਆਰਡੀਐਫ ਦਾ ਮੁੱਦਾ, ਜਿਹੜਾ ਸਾਡੇ ਫੰਡਸ ਰੁਕੇ ਹੋਏ ਨੇ, ਬਾਕੀ ਸਾਡਾ ਜਿਹੜਾ ਪੰਜਾਬ ਹੈ ਉਹ ਖੇਤੀ ਪ੍ਰਧਾਨ ਸੂਬਾ ਹੈ, ਇਹਦੀਆਂ ਕੋਈ ਐਸੀਆਂ ਪਾਲਿਸੀਜ਼ ਬਣਨ ਜਿਹੜੇ ਦੇ ਵਿੱਚ ਜਿਹੜੇ ਹਰ ਇੱਕ ਵਰਗ ਦਾ ਕਿਸਾਨ, ਚਾਹੇ ਛੋਟਾ ਚਾਹੇ ਵੱਡਾ ਹੈ, ਉਹ ਖੁਸ਼ਹਾਲ ਹੋਵੇ, ਮਜ਼ਦੂਰ ਖੁਸ਼ਹਾਲ ਹੋਵੇ, ਹਰ ਬਹੁਤ ਕੁਛ ਮੁੱਦੇ ਨੇ।
ਲੋਕ ਕਹਿ ਰਹੇ ਪਹਿਲਾਂ ਵੀ ਜਿਹੜਾ ਐਮਪੀ ਸੀ ਕਲਾਕਾਰ ਸੀਗਾ ਤੇ ਹੁਣ ਵੀ ਕਲਾਕਾਰ।
ਦੇਖੋ ਜੀ, ਮੈਂ ਕਿਸੇ ਬਾਰੇ ਗਲਤ ਨਹੀਂ ਬੋਲਣਾ ਚਾਹੁੰਦਾ। ਉਹਨਾਂ ਦੀ ਆਪਣੀ ਸੋਚ ਹੈ, ਉਹਨਾਂ ਦੀ ਪਾਰਟੀ ਦੀ ਆਪਣੀ ਵਿਚਾਰਧਾਰਾ ਹੈ, ਸਾਡੀ ਪਾਰਟੀ ਦੀ ਆਪਣੀ ਵਿਚਾਰਧਾਰਾ।
ਲੋਕ ਕਹਿੰਦੇ ਉਹਨੇ ਕੁਝ ਨਹੀਂ ਕੀਤਾ, ਬੜੇ ਨਹੀਂ ਹੱਕ
ਤੇ ਉਹ ਤਾਂ ਹੁਣ ਲੋਕ ਆਪ ਹੀ ਦੱਸ ਦੇਣ ਜੀ, ਮੈਂ ਤਾਂ ਕੀ ਦੱਸਾਂ।
ਗੱਲ ਕਹੀ ਸੀ, ਗੁੰਮਸ਼ੁਦਾ ਦੇ ਪੋਸਟਰ ਨਹੀਂ ਲੱਗਣ ਦਊਂਗਾ।
ਬਿਲਕੁਲ ਨਹੀਂ ਲੱਗਣ ਦੇਵਾਂਗਾ ਜੀ, ਬਿਲਕੁਲ। ਆ ਸਾਡੇ ਭਰਾ ਬੈਠੇ ਨਾਲ ਔਰ ਸਾਨੂੰ ਇਹਨਾਂ ਤੇ ਮਾਣ ਹੈ ਕਿ ਇਹਨਾਂ ਨੇ ਬਹੁਤ ਕੰਮ ਕੀਤੇ ਹੋਏ।
ਸਰ, ਪ੍ਰੋਜੈਕਟ ਤੁਹਾਡੇ ਚੱਲ ਰਹੇ ਨੇ ਫਿਲਮਾਂ ਨੂੰ ਲੈ ਕੇ, ਸਾਨੂੰ ਉਹ ਕਿਵੇਂ ਫਿਰ ਕਨਸਟੈਂਟ ਕਰੋਗੇ?
ਕੋਈ ਨਹੀਂ ਜੀ, ਮੈਂ ਫਿਲਹਾਲ ਤਾਂ ਸਾਰੇ ਫਿਨਿਸ਼ ਕਰਕੇ ਆਇਆ ਹੋਇਆ, ਬਾਕੀ ਮੈਂ ਪ੍ਰੋਜੈਕਟ ਉਹੀ ਫੜੂੰਗਾ ਜਿਹੜਾ ਜਿੰਨਾ ਕੁ ਦਿਨ ਮੈਂ ਕਰ ਸਕਾਂ।
ਲੱਗਦਾ ਕਿ ਕੁਝ ਜ਼ਿਆਦਾ ਸਮਾਂ ਮਿਲ ਰਿਹਾ ਹੈ, ਕਿਉਂਕਿ 1 ਜੂਨ ਨੂੰ ਜਿਹੜੀ ਹੈ VOTING ਹੋਣੀ ਹੈ ਔਰ ਕਾਫੀ ਸਮਾਂ ਤੁਹਾਨੂੰ ਲੋਕਾਂ ਨਾਲ ਵਿਚਰਨ ਦਾ।
ਬਿਲਕੁਲ, ਤਾਂ ਹੀ ਵਿਚਰ ਰਿਹਾ ਜੀ ਵੀ ਮੇਰੀ ਮਤਲਬ ਇਹ ਕੋਸ਼ਿਸ਼ ਹੈ ਕਿ ਇਕੱਲੇ ਇਕੱਲੇ ਵਰਕਰ ਤੱਕ, ਇਕੱਲੇ ਇਕੱਲੇ ਵੋਟਰ ਤੱਕ ਪਹੁੰਚ ਕੀਤੀ ਜਾਵੇ।
ਜਿਵੇਂ ਗੁਰਦਾਸਪੁਰ 'ਚ ਸੰਨੀ ਦਿਓਲ ਦਾ ਜਿਵੇਂ ਲੱਗਦੇ ਆ ਵੀ ਉਹ ਆਪਦੇ ਹਲਕੇ 'ਚ ਨਜ਼ਰ ਨਹੀਂ ਆ ਰਹੇ, ਇਹ ਤਾਂ ਨਹੀਂ ਕਿਤੇ ਤੁਸੀਂ ਵੀ ਨਾ ਨਜ਼ਰ ਆਓ?
ਭਾਜੀ, ਉਹ ਉਹਨਾਂ ਨਾਲ ਤਾਂ ਮੇਰਾ ਮੁਕਾਬਲਾ ਨਹੀਂ, ਉਹ ਬਹੁਤ ਵੱਡੇ ਲੋਕ ਹੈ, ਅਸੀਂ ਬਹੁਤ ਛੋਟੇ ਲੋਕ ਹਾਂ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਤੇ ਸਾਨੂੰ ਬਹੁਤ ਫਰਕ ਪੈਂਦਾ। ਅਸੀਂ ਪੰਜਾਬ ਦੀ ਮਿੱਟੀ ਨਾਲ ਜੁੜੇ ਹੋਏ ਹਾਂ, ਅਸੀਂ ਜੰਮ ਪਲ ਇੱਥੋਂ ਦੇ ਹਾਂ, ਸਾਡੇ ਲੋਕ ਸਾਡੇ ਆਪਣੇ ਲੋਕ ਨੇ, ਅਸੀਂ ਉਹਨਾਂ ਦੇ ਦੁੱਖ ਤਕਲੀਫਾਂ ਪਤਾ ਸਾਨੂੰ ਤੇ ਹਰ ਇੱਕ ਚੀਜ਼ ਦਾ ਪਤਾ ਉਹਨਾਂ ਨੂੰ, ਸਾਡੇ ਬਾਰੇ ਪਤਾ ਹੀ ਨਹੀਂ, ਉਹ ਤਾਂ ਹੀ ਨਹੀਂ ਆਉਂਦੇ।
ਕਿੱਥੇ ਤੁਹਾਡੇ ਵੱਲੋਂ ਸੰਗਰੂਰ ਦੀ ਟਿਕਟ ਦੀ ਮੰਗ ਕੀਤੀ ਗਈ ਸੀ, ਪਰ ਤੁਹਾਨੂੰ ਇੱਥੋਂ ਲਗਾਇਆ ਗਿਆ।
ਪਤਾ ਨਹੀਂ ਜੀ, ਪਾਰਟੀ ਨੇ ਜਿੱਥੋਂ ਵੀ ਉਹਨਾਂ ਨੇ ਉਹ ਚੰਗਾ ਲੱਗਿਆ ਉਹਨਾਂ ਨੇ ਦਿੱਤਾ, ਮੈਂ ਖੁਸ਼ ਹਾਂ।
ਕਲਾਕਾਰੀ ਤੋਂ ਰਾਜਨੀਤੀ ਦੇ ਵਿੱਚ ਆਏ ਹੋ, ਕੀ ਕਹਿਣਾ ਚਾਹੋਗੇ?
ਕਹਿਣਾ ਕੀ ਹੈ ਜੀ, ਪਹਿਲਾਂ ਮਾਨ ਸਾਹਿਬ ਵੀ ਆਈ ਨੇ ਤੇ ਉਹਨਾਂ ਨੇ ਪੂਰੇ ਫੱਟੇ ਚੱਕੇ ਨੇ ਜੀ, ਲੋਕ ਖੁਸ਼ ਨੇ। ਮੈਂ ਵੀ ਕੋਸ਼ਿਸ਼ ਕਰੂੰਗਾ ਕਿ ਉਹਨਾਂ ਹੀ ਜਿੰਨਾ ਮਾਨ ਸਾਹਿਬ ਨੇ ਕੀਤਾ, ਮੈਂ ਉਹਨਾਂ ਤੋਂ ਵੱਧ ਹੀ ਕਰਾਂ।
ਰਿਸਪੌਂਸ ਕਿੱਦਾਂ ਦਾ ਮਿਲ ਰਿਹਾ ਜੀ?
ਬਹੁਤ ਹੀ ਚੰਗਾ ਰਿਸਪੌਂਸ। ਜਿੱਥੇ ਵੀ ਜਾਣਾ, ਕਿਸੇ ਵੀ ਕਨਸਟੀਚੁਐਂਸੀ 'ਚ ਗਿਆ ਮੈਂ, ਜਿਹੜੀ ਆਪਣੇ ਵਿਧਾਨ ਸਭਾ ਕਨਸਟੀਚੁਐਂਸੀ 'ਚ ਸਾਰੇ ਇੰਨੇ ਵਧੀਆ ਪ੍ਰਤੀਨਿਧ ਮਿਲੇ ਹੋਏ ਨੇ। ਦੋ ਮੇਰੇ ਸੱਜੇ ਖੱਬੇ ਬੈਠੇ ਨੇ ਔਰ ਇਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਲੋਕ ਫਤਵਾ ਦੇਣ।
ਟੱਕਰ ਕਿਸ ਦੀ ਲੱਗਦੀ ਹੈ? ਤਾਂ ਕੋਈ ਸੀਟ ਅਨਾਉਂਸ ਨਹੀਂ ਹੋਈ, ਇਕੱਲਾ ਪਹਿਲਾਂ ਕਰਮਜੀਤ ਅਨਮੋਲ ਜੀ
ਨਹੀਂ, ਟੱਕਰ ਸਾਡੀ ਆਪਣੇ ਆਪ ਨਾਲ ਹੀ ਹੈ ਜੀ, ਵੀ ਅੱਗੇ ਹੋਰ ਕਿੰਨਾ ਕੁ ਵਧਾਉਣਾ। ਮਿਹਰਬਾਨੀ।